ਰੱਬ ਵਰਗੀਆਂ ਰੂਹਾਂ ਇੱਥੇ ਪਹੁੰਚਦੀਆਂ ਨੇ। ਕਹਿੰਦੇ ਨੇ ਕਿ ਜਿਹੜਾ ਹੈਂਡੀਕੈਪ ਹੁੰਦਾ ਨਾ, ਉਹ ਸਿਰਫ ਪਰਮਾਤਮਾ ਦਾ ਨਾਮ ਵਾਲਾ ਹੁੰਦਾ ਹੈ ਤੇ ਉਹਦੀ ਸੇਵਾ ਕਰਦਾ ਹੈ ਉਹੀ ਪਰਿਵਾਰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹੋ ਜਿਹਾ ਉਪਰਾਲਾ ਜਿਹੜਾ ਹੈ ਕੋਈ ਚੰਦ ਬੰਦਾ ਹੀ ਕਰਦਾ ਹੈ, ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਬਖਸ਼ਿਸ਼ ਹੁੰਦੀ ਹੈ, ਫੇਰ ਹੀ ਇਹੋ ਜਿਹੀ ਜਿਹੜੀ ਹੈ ਸੇਵਾ ਕੀਤੀ ਜਾਂਦੀ ਹੈ। ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ। ਕਹਿੰਦੇ ਨੇ ਕਿ ਮਨ ਕਰੇ ਤਾਂ ਫੇਰ ਇਹ ਕੰਮ ਹੁੰਦਾ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋਵੇ ਤੇ ਫੇਰ ਹੀ ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਜਾਂਦਾ। ਕਿੰਨਾ ਕੁ ਮਨ ਨੂੰ ਸਕੂਨ ਮਿਲਦਾ? ਮੈਂ ਦੇਖਦਾ ਪਿਆ ਕਿ ਤੁਸੀਂ ਆਪਣੇ ਹੱਥੀਂ ਉਹਨਾਂ ਨੂੰ ਚਾਹ ਪਾਣੀ ਪਿਆ ਰਹੇ ਹੋ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਲੱਗਿਆ ਸਾਨੂੰ ਕਿ ਆਪਣੇ ਹੱਥਾਂ ਦੇ ਨਾਲ ਸੇਵਾ ਕਰਦੇ ਹੋ।
ਦੇਖੋ, ਇਸ ਤਰ੍ਹਾਂ ਵਾ, ਇਹ ਮਨ ਨੂੰ ਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਜੀ। ਔਰ ਜੋ ਇਹ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਨਾ, ਉਹਦਾ ਕੋਈ ਜਵਾਬ ਨਹੀਂ ਹੈ ਕੋਈ ਵੀ। ਕਿਸੇ ਦੁਨੀਆ ਦੇ ਵਿੱਚ ਕਿਸੇ ਵੀ ਕੰਮ 'ਤੇ ਇੰਨੀ ਖੁਸ਼ੀ ਨਹੀਂ ਹੈਗੀ ਜੋ ਖੁਸ਼ੀ ਸਮਾਜ ਸੇਵਾ ਕਰਕੇ, ਜੋ ਇਹ ਹੈਂਡੀਕੈਪ ਜਿਹੜੇ ਲੋਕ ਪਰਮਾਤਮਾ ਦੇ ਸਪੈਸ਼ਲ ਲੋਕ ਆਉਂਦੇ ਨੇ ਸਾਡੇ ਕੋਲ, ਜੋ ਸਾਡੇ ਉੱਤੇ ਪ੍ਰਭੂ ਪਰਮੇਸ਼ਰ ਇਹਨਾਂ ਨੂੰ ਦਵਾਉਂਦਾ ਵਾ, ਇਹਨਾਂ ਦੀ ਸੇਵਾ ਕਰਾਉਂਦਾ ਵਾ, ਉਹ ਅਪਾਰ ਖੁਸ਼ੀ ਮਿਲਦੀ ਹੈ।
ਉਹ ਕਹਿੰਦੇ ਨੇ ਕਿ ਮਹਿੰਗਾਈ ਬੜੀ ਹੈ, ਮਹਿੰਗਾਈ ਦੇ ਵਿੱਚ ਵੀ ਜਿਹੜਾ ਉਹ ਪਰਿਵਾਰ ਲੋਕਾਂ ਦੀ ਸੇਵਾ ਕਰਦਾ, ਅੰਗਹੀਣ ਲੋਕਾਂ ਦੀ ਤੇ ਜਿਹੜੇ ਗਰੀਬ ਲੋਕ ਨੇ, ਜਿਹੜੇ ਮਿਹਨਤ ਕਰਦੇ ਨੇ ਪਰ ਘਰ ਦਾ ਗੁਜ਼ਾਰਾ ਜਿਹੜਾ ਹੈ ਉਹ ਬੜਾ ਔਖਾ ਹੁੰਦਾ ਹੈ। ਕੋਈ ਨਾ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਜਿਹੜਾ ਹੈ ਹਰ ਮਹੀਨੇ ਜਿਹੜੀ ਇਹ ਪੈਨਸ਼ਨ ਦਿੰਦਾ, ਉਹੀ ਪਰਿਵਾਰ ਪੈਨਸ਼ਨ ਦਿੰਦਾ। ਆਪਾਂ ਗੱਲਬਾਤ ਕਰਾਂਗੇ, ਲੋਕ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਆਪਣੇ ਹੱਥਾਂ ਦੇ ਨਾਲ ਜਿਹੜਾ ਹੈ ਉਹ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਦਿੰਦੇ ਨੇ, ਚਾਹ ਪਿਆਉਂਦੇ ਨੇ, ਪਾਣੀ ਪਿਆਉਂਦੇ ਨੇ ਤੇ ਬੜੀ ਇਹਨਾਂ ਦੀ ਸੇਵਾ ਕਰਦੇ। ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਨਮਸਕਾਰ ਜੀ। ਹਾਂਜੀ।
ਹਾਂਜੀ।
ਕੀ ਨਾਮ ਜੀ?
ਸੀਤਾ।
ਸੀਤਾ ਜੀ, ਕਿੱਦਾਂ ਦੇਖਦੇ ਹੋ, ਉਹੀ ਪਰਿਵਾਰ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦਾ ਹੈ ਤੇ ਸਾਲ ਬਾਅਦ ਜਿਹੜੇ 50 ਰੁਪਏ ਵਧਾਏ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਵਧਾਉਂਦੇ ਆ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਦੁੱਗਣਾ ਦੇਵੇ।
ਜੀ।
ਹਾਂਜੀ, ਜੋ ਸਾਡੀ ਮਦਦ ਕਰਦੇ ਆ ਹੈਂਡੀਕੈਪਾਂ ਦੀ। ਸਾਨੂੰ ਹਰ ਮਹੀਨੇ ਸਾਨੂੰ ਡੇਟ ਪਹਿਲਾਂ ਹੀ ਦੱਸ ਦਿੰਦੇ ਆ, ਜਿੱਦਣ ਸਾਨੂੰ ਪੈਨਸ਼ਨ ਦਿੰਦੇ ਆ ਕਿ ਅਗਲੀ ਡੇਟ ਨੂੰ ਇੰਨੀ ਤਰੀਕ ਨੂੰ ਤੁਸੀਂ ਸਾਡੇ ਕੋਲ ਪਹੁੰਚ ਜਿਓ।
ਜੀ।
ਸਾਡੀ ਸੇਵਾ ਵੀ ਕਰਦੇ ਆ, ਚਾਹ ਪਾਣੀ ਵੀ ਪਿਆਉਂਦੇ ਆ।
ਜੀ।
ਹਾਂਜੀ, ਆਪਣੇ ਹੱਥਾਂ ਦੇ ਨਾਲ। ਔਰ ਸਾਨੂੰ ਇਹ ਆ ਵੀ ਸਾਡੀ ਬੜੀ ਰਿਸਪੈਕਟ ਕਰਦੇ ਆ, ਸਾਡਾ ਵੀ ਮਾਣ ਵੱਧਦਾ ਆ ਕਿ ਚਲੋ ਅਸੀਂ ਦੁਨੀਆ ਦੇ ਵਿੱਚ ਇਦਾਂ ਦੇ ਆ, ਭਾਵੇਂ ਜਦੋਂ ਅਸੀਂ ਇੱਥੇ ਆਉਂਦੇ ਹਾਂ ਤਾਂ ਅਸੀਂ ਬੜਾ ਫਖਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਕਿੰਨੇ ਲੋਕ ਆ, ਕਿੰਨੀਆਂ ਮਹਾਨ ਹਸਤੀਆਂ ਵਾ ਜਿਹੜੀਆਂ ਸਾਡੇ ਨਾਲ ਜੁੜੀਆਂ ਆ।
ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਮਾਣ ਮਹਿਸੂਸ ਨਹੀਂ ਹੁੰਦਾ ਕਿ ਐਡੇ ਐਡੇ ਵੱਡੇ ਲੋਕ ਹੈ, ਵੱਡੇ ਲੋਕਾਂ ਦੇ ਘਰਾਂ ਦੇ ਜਿਹੜੇ ਸਾਡੀ ਸੇਵਾ ਕਰਦੇ ਪਏ ਨੇ?
ਹਾਂਜੀ, ਬਹੁਤ ਵੱਡੇ ਵੱਡੇ, ਹਾਂਜੀ ਹਾਂਜੀ ਹਾਂਜੀ।
ਸੋ ਲੱਗਦਾ ਨਹੀਂ ਕਿ ਕਿਤੇ ਪ੍ਰਮਾਤਮਾ ਫਿਰ ਇੱਥੇ ਹੈਗਾ ਜੀ?
ਬਹੁਤ, ਹਾਂਜੀ, ਹੈਗਾ ਹੈਗਾ, ਪਰਮਾਤਮਾ ਹੈਗਾ, ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਇਹਨਾਂ ਬਾਰੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਕਿ ਇਹ ਪਰਮਾਤਮਾ ਇਹਨਾਂ ਨੂੰ ਵੱਡੀ ਉਮਰ ਦੇਵੇ, ਇਹ ਖੁਸ਼ ਰਹਿਣ ਸਦਾ ਹੀ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਉਸ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਇਹਨਾਂ ਲੋਕਾਂ ਦੀ ਰੱਬ ਵਰਗੀਆਂ ਰੂਹਾਂ ਨੇ ਆ ਤੇ ਇਹਨਾਂ ਦੀ ਉਹ ਸੇਵਾ ਕਰਦੇ ਨੇ ਤੇ ਫਲ ਵੀ ਪ੍ਰਮਾਤਮਾ ਦਿੰਦਾ ਏ, ਪਰਿਵਾਰ ਤੇ ਵੀ ਬੜੀ ਕਿਰਪਾ ਰਹਿੰਦੀ ਏ। ਤਾਂ ਆਪਾਂ ਉਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਕਿ ਜਿਹੜੇ ਹਰ ਮਹੀਨੇ ਰੱਬ ਵਰਗੀਆਂ ਰੂਹਾਂ ਦੇ ਜਿਹੜੇ ਨੇ ਉਹ ਸੇਵਾ ਕਰਦੇ ਨੇ। ਆਪਾਂ ਗੱਲਬਾਤ ਕਰਾਂਗੇ।
ਸੁਭਾਸ਼ ਹੋਰੀ ਜੀ ਨਾਲ। ਉਹ ਪੈਨਸ਼ਨ ਵੰਡ ਸਮਾਰੋਹ ਹਰ ਮਹੀਨੇ ਕਰਾਉਂਦੇ ਨੇ, ਤਾਂ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ। ਸੋ ਆਪਾਂ ਉਸ ਮਹਾਨ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਹਰ ਮਹੀਨੇ ਆਪਣੀ ਪਾਕਟ ਦੇ ਵਿੱਚੋਂ ਹਜ਼ਾਰਾਂ ਰੁਪਏ ਜਿਹੜਾ ਏ ਲੋਕਾਂ ਦੀ ਝੋਲੀ ਪਾਉਂਦਾ ਏ, ਤਾਂ ਲੋਕ ਵੀ ਜਿਹੜੇ ਨੇ ਉਹ ਵੀ ਸਿਫਤਾਂ ਕਰਦੇ ਨਹੀਂ ਥੱਕਦੇ, ਤਾਂ ਉਹ ਅਸੀਸਾਂ ਦਿੰਦੇ ਨੇ ਕਿ ਲੰਬੀ ਉਮਰ ਹੋਵੇ ਉਹਦੀ ਪਰਿਵਾਰ ਦੀ। ਆਪਾਂ ਗੱਲਬਾਤ ਕਰਾਂਗੇ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਸੋ ਕਿੱਦਾਂ ਦੇਖਦੇ ਹੋ ਕਿ ਤੁਸੀਂ ਜਿਹੜਾ ਇਹ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ, ਪਾਕਟ ਦੇ ਵਿੱਚੋਂ ਇਹ ਗਰੀਬ ਲੋਕਾਂ ਦੀ ਸੇਵਾ ਕਰਦੇ ਹੋ, ਆਪਣੇ ਹੱਥ ਦੇ ਨਾਲ ਚਾਹ ਪਾਣੀ ਉਹਨਾਂ ਨੂੰ ਪਿਆਉਂਦੇ ਹੋ ਤੇ ਨਾਲ ਦੀ ਨਾਲ ਉਹਨਾਂ ਨੂੰ ਮਹੀਨੇ ਬਾਅਦ ਪੈਨਸ਼ਨ ਵੀ ਦਿੰਦੇ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਇਹ ਸਾਡਾ 41ਵਾਂ ਪ੍ਰੋਗਰਾਮ ਹੈਗਾ ਵਾ। 41 ਮਹੀਨੇ ਹੋ ਗਏ ਆ ਲਗਾਤਾਰ ਸਾਨੂੰ ਇਹ ਪੈਨਸ਼ਨ ਦਿੰਦਿਆਂ ਨੂੰ। ਸਾਡੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਆ, ਦੇਣ ਵਾਲਾ ਪ੍ਰਭੂ ਪਰਮੇਸ਼ਰ ਆ, ਉਹ ਸਾਨੂੰ ਦੇਈ ਜਾਂਦਾ ਵਾ ਤੇ ਆਪਾਂ ਇਹਨਾਂ ਨੂੰ ਦੇਈ ਜਾਂਦੇ ਆ। ਬਾਕੀ ਇਹ ਜਿਹੜੀ ਇਹ ਸੇਵਾ ਭਾਵਨਾ ਜਿਹੜੀ ਆ, ਉਹ ਤੇ ਸਾਡੇ ਪਰਿਵਾਰ 'ਚ ਦਾਦਾ ਜੀ ਦੇ ਟਾਈਮ ਦੇ। ਦਾਦਾ ਜੀ ਨੇ ਵੀ ਬਟਾਲੇ 'ਚ ਸਕੂਲ ਦਾਨ ਕੀਤੇ ਤੇ ਆ, ਜ਼ਮੀਨਾਂ ਦਾਨ ਕੀਤੀਆਂ, ਹਸਪੀਟਲ ਦਾਨ ਕੀਤੇ ਆ। ਉਹ ਸਾਡੀ ਇਹ ਜਿਹੜੀ ਸਮਾਜ ਸੇਵਾ ਦਾਦਾ ਜੀ ਦੇ ਟਾਈਮ ਤੋਂ ਬਲੱਡ ਤੋਂ ਹੀ ਹੈਗੀ ਆ। ਸਾਡੇ ਫਾਦਰ ਸਾਹਿਬ ਬੜਾ ਕਰਦੇ ਰਹੇ, ਮਤਲਬ ਕਿ ਉਹ ਬਲੱਡ ਦੇ ਵਿੱਚ ਹੈਗੀ ਆ, ਉਹ ਫਿਰ ਅਗਾਂਹ ਤੁਰੀ ਜਾਂਦੀ ਹੈ।
ਸੋ ਕਹਿਣ ਦਾ ਮਤਲਬ ਕਿ ਵੱਡੇ ਜਿਹੜੇ ਵੱਡੇ ਵਡੇਰੇ ਜਿਹੜੇ ਬਜ਼ੁਰਗ ਨੇ ਸਾਡੇ, ਉਹਨਾਂ ਦੇ ਨਾਲ ਹੀ ਜਿਹੜੀ ਅੱਗੋਂ ਜਿਹੜੀ ਰੀਤ ਚੱਲਦੀ ਪਈ, ਅੱਗੋਂ ਵੀ ਚੱਲਦਾ ਰਹੂ। ਕਿੰਨੀ ਕੁ ਹਰ ਮਹੀਨੇ ਪੈਨਸ਼ਨ ਜਿਹੜੀ ਤੁਸੀਂ ਦਿੰਦੇ ਹੋ?
ਇਹ ਕੋਈ ਕਮ ਸੇ ਕਮ 85-90 ਪਰਿਵਾਰ ਹੈਗੇ ਆ।
ਜੀ, ਕਿੰਨੀ ਅਮਾਉਂਟ ਬਣ ਜਾਂਦੀ ਹੈ?
ਅਮਾਉਂਟ ਮਤਲਬ ਕਿ ਇਹਨਾਂ ਨੂੰ ਇਸ ਵੇਲੇ ਅਸੀਂ 450 ਰੁਪਏ ਦਿੰਦੇ ਆ ਪਰ ਹੈੱਡ।
ਜੀ।
ਇਹ ਫਿਰ ਹਰ ਸਾਲ ਇਹਨਾਂ ਨੂੰ ਕਿਹਾ 50-50 ਰੁਪਏ ਵਧਾਈ ਜਾਵਾਂਗੇ। ਥੋੜੇ ਤੋਂ ਸ਼ੁਰੂ ਹੋਏ ਸੀ, ਫਿਰ ਵਧਾਉਂਦੇ ਰਹੇ ਸਾਲ ਬਾਅਦ 50-50 ਵਧਾਉਂਦੇ ਤੇ ਹੁਣ 450 ਇਹਨਾਂ ਦਾ ਹੋ ਗਿਆ ਵਾ।
ਸੋ ਫਿਰ ਜੀ।
ਤੇ ਬਾਕੀ ਹੁਣ ਅਗਲਾ ਸਾਲ ਆਏਗਾ, ਮੈਂ ਵੇਟ ਕਰਦਾ ਪਿਆ ਵਾਂ ਕਿ ਅਗਲਾ ਸਾਲ ਬਹੁਤ ਜਲਦੀ ਜਲਦੀ ਆਵੇ ਤੇ ਇਹਨਾਂ ਦਾ 500 ਕਰੀਏ।
ਸੋ ਤੁਸੀਂ ਵੇਟ ਕਰਦੇ ਪਏ ਹੋ ਕਿ ਆਪਾਂ ਉਹਨਾਂ ਦਾ ਜਿਹੜੇ ਪੈਸੇ ਵਧਾਣੇ ਨੇ, ਪਰ ਕਿਤੇ ਨਾ ਕਿਤੇ ਉਹ ਵੀ ਤੁਹਾਡਾ ਧੰਨਵਾਦ ਕਰਦੇ ਨਹੀਂ ਥੱਕਦੇ ਕਿ ਰੱਬ ਵਰਗੀਆਂ ਰੂਹਾਂ ਨੇ ਆ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ ਹੋ ਹਰ ਮਹੀਨੇ ਤੇ ਨਾਲ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਹੋ, ਉਹ ਵੀ ਕਿਤੇ ਨਾ ਕਿਤੇ ਤੁਹਾਡੀ ਲੰਬੀ ਉਮਰ ਮੰਗਦੇ ਪਏ ਨੇ ਤੇ ਤੁਹਾਡੀਆਂ ਅਸੀਸਾਂ ਦਿੰਦੇ ਪਏ ਨੇ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਸ ਤਰ੍ਹਾਂ ਹੋ ਨਾ, ਮੈਂ ਤੇ ਇਹਨਾਂ ਨੂੰ ਇਹੋ ਹੀ ਕਵਾਂਗਾ ਕਿ ਸ਼ੁਕਰ ਈਸ਼ਵਰ ਦਾ ਕਰਨ, ਪਰਮਾਤਮਾ ਦਾ ਸ਼ੁਕਰ ਕਰਨ, ਦੇਣ ਵਾਲਾ ਪਰਮਾਤਮਾ ਵਾ।
ਜੀ। ਜੀ।
ਮੇਰਾ ਤੇ ਐਵੇਂ ਹੀ ਮਤਲਬ ਨਾਂ ਵਗੈਰਾ ਲੈ ਲੈਂਦੇ ਆ। ਚਲੋ ਅਸੀਸਾਂ ਜਿਹੜੀ ਆ ਨਾ, ਸੀਸ ਜਿਹੜੀ ਆ ਇਹਨਾਂ ਲੋਕਾਂ ਦੀ ਅਸੀਸਾਂ ਤੇ ਮਿਲਦੀਆਂ ਹੀ ਆ।
ਜੀ।
ਅਸੀਸਾਂ ਬਸ ਇਹੋ ਹੀ ਇਹਨਾਂ ਦੀਆਂ ਮਿਲਣ ਕਿ ਪਰਮਾਤਮਾ ਸਾਨੂੰ ਦਿੰਦਾ ਰਹੇ ਤੇ ਇਹਨਾਂ ਨੂੰ ਦਿੰਦੇ ਰਹੀਏ, ਖੁਸ਼ ਹੋ ਕੇ ਜਾਣ।
ਨਹੀਂ, ਹੋਰੀ ਸਾਹਿਬ ਕਿਤੇ ਨਾ ਕਿਤੇ ਹੋਰੀ ਸਾਹਿਬ, ਪਰਮਾਤਮਾ ਹੀ ਹੈ ਕਰਾਉਂਦਾ ਹੈ ਤੇ ਫੇਰ ਹੀ ਤੁਸੀਂ ਕਰਦੇ ਹੋ। ਕਿਤੇ ਨਾ ਕਿਤੇ ਉਹ ਤੁਹਾਨੂੰ ਪਰਮਾਤਮਾ ਦਾ ਰੂਪ ਹੀ ਸਮਝਦੇ ਨੇ ਕਿ ਤੁਸੀਂ ਉਹਨਾਂ ਦੇ ਰੂਪ ਚ ਆਣ ਕੇ ਕਿਤੇ ਸਾਡੀ ਸੇਵਾ ਕਰਦੇ ਹੋ।
ਬਿਲਕੁਲ, ਇਹ ਜਿੰਨੀਆਂ ਵੀ ਸਾਡੇ ਕੋਲ ਆਉਂਦੀਆਂ ਨੇ, ਸਪੈਸ਼ਲ ਲੋਕ ਆਉਂਦੇ ਨੇ, ਇਹ ਸਾਰੀਆਂ ਆਤਮਾ ਤੇ ਈਸ਼ਵਰ ਦੀਆਂ, ਉਹ ਈਸ਼ਵਰ ਨੂੰ ਹੀ ਇਹਨਾਂ ਦੇ ਵਿੱਚ ਅਸੀਂ ਦੇਖਦੇ ਹੈਗੇ।
ਜੀ।
ਸਾਰਾ ਆਤਮਾ ਤੇ ਉਹੀ ਹੈ ਨਾ, ਪ੍ਰਭੂ ਪਰਮੇਸ਼ਵਰ ਦੇ ਸਾਰਿਆਂ ਦੇ ਵਿੱਚ ਇੱਕ ਹੀ ਆ।
ਜੀ।
ਸਾਡੇ ਚ ਇਹਨਾਂ ਦੇ ਵਿੱਚ ਸਾਰੇ।
ਜਿਹੜੇ ਚੀਫ ਗੈਸਟ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕੀ ਕਹਿਣਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਪ੍ਰਤੀਕ ਅੰਗੁਰਾਲਾ।
ਅੰਗੁਰਾਲਾ ਸਾਹਿਬ, ਤੁਸੀਂ ਅੱਜ ਫਿਰ ਆਏ ਹੋ ਪੈਨਸ਼ਨ ਵੰਡ ਸਮਾਰੋਹ ਤੇ, ਕੀ ਕਹਿਣਾ ਚਾਹੁੰਦੇ ਹੋ?
ਜੀ। ਬੜੀ ਮਾਣ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸੁਭਾਸ਼ ਸ਼ੋਰੀ ਸੁਭਾਸ਼ ਸ਼ੋਰੀ ਅੰਕਲ ਜੀ ਵੱਲੋਂ ਮੈਨੂੰ ਅੱਜ ਵਿਸ਼ੇਸ਼ ਤੌਰ ਤੇ ਪੈਨਸ਼ਨ ਵੰਡ ਸਮਾਗਮ ਵਿੱਚ ਬੁਲਾਇਆ ਗਿਆ। ਇਹ ਇੱਕ ਬੜਾ ਪੁੰਨ ਦਾ ਕੰਮ ਹੁੰਦਾ ਹੈ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੀ ਦਸਵੰਧ ਕੱਢ ਕੇ ਰੱਬ ਰੂਪੀ ਰੂਹਾਂ ਨੂੰ ਪੈਨਸ਼ਨਾਂ ਦੇਣੀਆਂ ਬੜੀ ਵੱਡੀ ਗੱਲ ਹੈ, ਤੇ ਇਹ ਸੇਵਾ ਮੈਂ ਚਾਹੁੰਦਾ ਕਿ ਹਰ ਕੋਈ ਕਰੇ, ਕਿਉਂਕਿ ਜੇ ਸੇਵਾ ਕੋਈ ਕਿਸੇ ਵੀ ਤਰ੍ਹਾਂ ਦੀ ਹੋਏ, ਹਮੇਸ਼ਾ ਪਰਮਾਤਮਾ ਦੇ ਘਰ ਦੇ ਲੇਖੇ ਵਿੱਚ ਲੱਗਦੀ ਹੈ। ਸੋ ਬੜੀ ਖੁਸ਼ੀ ਹੋਈ ਹੈ ਕਿ ਮੈਨੂੰ ਵੀ ਅੱਜ ਇਹਨਾਂ ਰੱਬ ਰੂਪੀ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਜਿਹੜਾ ਦਸਵੰਧ ਕੱਢ ਕੇ ਦਿੰਦੇ ਨੇ ਤੇ ਆਪਣੇ ਹੱਥਾਂ ਦੇ ਨਾਲ ਉਹ ਗਰੀਬ ਲੋਕਾਂ ਨੂੰ, ਜਿਨ੍ਹਾਂ ਨੂੰ ਮਦਦਗਾਰ ਲੋਕ ਨੇ, ਉਹਨਾਂ ਨੂੰ ਚਾਹ ਵੀ ਪਿਆਉਂਦੇ ਨੇ ਤੇ ਰਿਫਰੈਸ਼ਮੈਂਟ ਦਿੰਦੇ, ਕੀ ਕਹਿਣਾ ਚਾਹੁੰਦੇ ਹੋ ਆਪਣੇ ਹੱਥਾਂ ਦੇ ਨਾਲ?
ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਣੀ ਨੇਕ ਕਮਾਈ ਵਿੱਚੋਂ ਇੱਦਾਂ ਅਸੀਂ ਆਪਣੀ ਥੋੜ੍ਹੀ ਬਹੁਤ ਕਮਾਈ ਵਿੱਚੋਂ ਕੱਢ ਕੇ ਤੇ ਇਹਨਾਂ ਨੂੰ ਦੇਣੀ, ਤੇ ਬੜੀ ਵੱਡੀ ਗੱਲ ਹੁੰਦੀ ਹੈ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਜਿਹੜੇ ਇੱਥੇ ਹਰ ਮਹੀਨੇ ਆਉਂਦੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ।
ਛੱਡ ਦਿੰਦੇ। ਕੀ ਨਾਮ ਜੀ?
ਸਰਜੀਤ ਸਿੰਘ।
ਸੁਰਜੀਤ ਜੀ, ਕਿੱਦਾਂ ਦੇਖਦੇ ਹੋ ਕਿ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦੇ ਨੇ ਤੇ ਆਪਣੇ ਹੱਥਾਂ ਦੇ ਨਾਲ ਤੁਹਾਨੂੰ ਚਾਹ ਪਾਣੀ ਪਿਆਉਂਦੇ ਨੇ?
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਨਸਾਨ ਹੈ।
ਜੀ।
ਇਹੋ ਜਿਹਾ ਇਨਸਾਨ ਬਹੁਤ ਵਧੀਆ ਇਨਸਾਨ।
ਅੱਛਾ।
ਧੰਨਵਾਦ ਇਹਨਾਂ ਦਾ, ਵੱਡੀ ਵੱਡੀ ਉਮਰ ਕਰੇ ਮਹਾਰਾਜ।
ਸੋ ਹਰ ਮਹੀਨੇ ਫਿਰ ਤੁਸੀਂ ਆਉਂਦੇ ਹੋ?
ਹਾਂਜੀ।
ਤੇ ਸਾਲ ਬਾਅਦ ਕਹਿੰਦੇ ਨੇ ਕਿ ਪੈਸੇ ਵੀ ਵਧਾਉਂਦੇ ਆ।
50 ਰੁਪਏ ਵਧਾਉਂਦੇ।
ਸੋ ਆਪ ਸਾਰਾ ਹੋਰ ਹੀ ਪਰਿਵਾਰ ਹੀ ਦਿੰਦਾ ਪਿਆ ਆਪਣੀ ਪਾਕਟ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਨਸਾਨ ਹੈ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਉਹਨਾਂ ਨੇ ਕਿਹਾ ਹੈ ਕਿ ਬੜੀ ਵਧੀਆ ਗੱਲ ਹੈ ਕਿ ਰੱਬ ਵਰਗੀਆਂ ਰੂਹਾਂ ਨੂੰ, ਜਿਹੜੇ ਮਦਦਗਾਰ ਲੋਕ ਨੇ, ਉਹਨਾਂ ਨੂੰ ਪੈਨਸ਼ਨ ਹਰ ਮਹੀਨੇ ਉਹੀ ਪਰਿਵਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬੜੀ ਵੱਡਾ ਉਪਰਾਲਾ ਜਿਹੜਾ ਹੈ ਕੀਤਾ ਹੈ ਉਹੀ ਪਰਿਵਾਰ ਨੇ, ਹਰ ਮਹੀਨੇ ਜਿਹੜਾ ਹੈ ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਹੈ ਪੈਨਸ਼ਨ ਦਿੰਦੇ ਨੇ। ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਐਦਾਂ ਹੀ ਜਿਹੜੇ ਆ ਲੋਕਾਂ ਦੀ ਸੇਵਾ ਕਰਦੇ ਰਹਿਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।